ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਯੋਹੰਨਾ ਦੀ ਅੰਜੀਲ ਇੱਕੀ ਅਧਿਆਇ ਉਸ ਦੀ ਪੰਦਰਾਂ ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ ਕਿ ਭੋਜਨ ਕਰਨ ਤੋਂ ਬਾਅਦ ਯੀਸ਼ੂ ਨੇ ਸ਼ਮੌਨ ਪਤਰਸ ਨੂੰ ਕਿਹਾ, ਹੇ ਸ਼ਮੌਨ ਯੋਹੰਨਾ ਦੇ ਪੁੱਤਰ, ਕੀ ਤੂੰ ਮੈਨੂੰ ਇਹਨਾਂ ਨਾਲੋਂ ਵੱਧ ਪਿਆਰ ਕਰਦਾ ਹੈ? ਉਸਨੇ ਕਿਹਾ, ਹਾਂ ਪ੍ਰਭੂ, ਤੂੰ ਜਾਣਦਾ ਹੈ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਹਾਂ। ਉਸਨੇ ਕਿਹਾ, ਮੇਰੇ ਲੇਲਿਆਂ ਨੂੰ ਚਰਾ। ਯੀਸ਼ੂ ਕਿਹੋ ਜਿਹਾ ਮਿੱਤਰ ਪਿਆਰਾ, ਦੁੱਖ ਅਤੇ ਬੋਝ ਉਠਾਉਣ ਵਾਲਾ। ਕੀ ਇਹ ਸਭ ਤੋਂ ਵਧੀਆ ਸਮਾਂ ਸਾਡਾ ਪਿਤਾ ਦੇ ਕੋਲ ਹੁਣ ਜਾਣ ਨੂੰ? ਆਹ ਸਾਨੂੰ ਆਰਾਮ ਅਕਸਰ ਦਿੰਦਾ, ਉਂਝ ਵੀ ਦੁੱਖ ਉਠਾਉਂਦੇ ਹਾਂ, ਸ਼ਾਂਤੀ ਅਸੀਂ ਗਵਾਉਂਦੇ ਹਾਂ, ਪ੍ਰਭੂ ਦੇ ਕੋਲ ਨਹੀਂ ਜਾਂਦੇ। ਕੀ ਇਹ ਸਭ ਤੋਂ ਵੱਡਾ ਦਰਦ ਹੈ ਕਿ ਤੁਸੀਂ ਭਾਰ ਹੇਠਾਂ ਦੱਬੇ ਹੋ? ਯੀਸ਼ੂ ਹੈ ਹਮਦਰਦ ਸਾਡਾ, ਆ ਕੇ ਉਸ ਨੂੰ ਖਬਰ ਦਿਓ। ਦੋਸਤ ਜਦੋਂ ਛੱਡੇ ਅਤੇ ਸਤਾਵੇ, ਪ੍ਰਭੂ ਕੋਲ ਤੁਸੀਂ ਬਿਆਨ ਕਰੋ, ਤਦ ਉਹ ਹੱਥਾਂ ਵਿੱਚ ਤੁਹਾਡੇ ਸ਼ਾਂਤੀ ਸਾਰੇ ਦੁੱਖਾਂ ਤੋਂ ਦੇਵੇ। ਇਹੀ ਉਹ ਪ੍ਰਭੂ ਹੈ ਜੋ ਸਵਰਗ ਨੂੰ ਛੱਡਦਾ ਹੈ। ਸਾਡੇ ਲਈ ਇਸ ਪ੍ਰਭੂ ਨੇ ਮਾਸ ਅਤੇ ਲਹੂ ਦੇ ਮਨੁੱਖਾਂ ਵਾਂਗ ਦੇਹ ਧਾਰੀ ਹੋਈ ਹੈ। ਪਰਖਿਆ ਗਿਆ, ਉਹ ਤਾਂ ਪਾਪ ਤੋਂ ਅਣਜਾਣ ਸੀ, ਉਸ ਦੇ ਸੁਭਾਅ ਵਿੱਚ ਪਾਪ ਨਹੀਂ ਸੀ, ਉਸਨੇ ਪਾਪ ਨਹੀਂ ਕੀਤਾ, ਮੂੰਹ ਤੋਂ ਕੋਈ ਛਲ ਦੀ ਗੱਲ ਨਹੀਂ ਨਿਕਲੀ। ਫਿਰ ਵੀ ਸਾਡੇ ਕੁਧਰਮੀਆਂ ਦੇ ਲਈ ਉਸ ਧਰਮੀ ਨੇ ਆਪਣੇ ਆਪ ਨੂੰ ਸਲੀਬ ਉੱਤੇ ਬਲੀਦਾਨ ਕਰ ਦਿੱਤਾ ਹੈ, ਜੋ ਅਸੀਂ ਸਮਝ ਸਕਦੇ ਹਾਂ। ਕੀ ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਹੋ? ਉਸ ਨੂੰ ਖੁਸ਼ ਕਰ ਸਕਦੇ ਹੋ ਅਤੇ ਪ੍ਰਭੂ ਦਾ ਪ੍ਰਤੀਕ ਪ੍ਰੇਮ ਪ੍ਰਗਟ ਕਰ ਸਕਦੇ ਹੋ? ਪਰਮੇਸ਼ਰ ਦੇ ਅੱਗੇ ਤੁਹਾਡੇ ਲਈ ਮੇਰੀ ਇਹੋ ਪ੍ਰਾਰਥਨਾ ਹੈ। ਧੰਨਵਾਦ।
ਰੱਖ ਬੰਦਿਆ, ਦਿਨੋਂ ਵੀ ਆਉਣਾ ਏ।